ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹਲਾ ਪੰਜਵਾਂ। ਬਹਤੀ ਜਾਤ ਕਦੇ ਦ੍ਰਿਸਟਿ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। ਬਹਤੀ ਜਾਤ ਕਦੇ ਦ੍ਰਿਸਟਿ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸਰਨੀ। ਰਹਾਉ। ਕਰਤ ਵਿਕਾਰ ਦਉ ਕਰ ਝਾਰਤ, ਰਾਮ ਰਤਨ ਰਿੱਧ ਤਿਲ ਨਹੀਂ ਧਾਰਤ। ਭਰਨ ਪੋਖਣ ਸੰਗ ਔਧ ਬਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਸਰਣ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ। ਸਰਣ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ। Waheguru Ji Ka Khalsa, Waheguru Ji Ki Fateh. ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਅੱਜ ਦਾ ਅੰਮ੍ਰਿਤ ਵੇਲੇ ਦਾ ਮੁੱਖ ਵਾਕ ਜੋ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਸੂਹੀ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਸੱਤ ਸੌ ਤਰਤਾਲੀ ਦੇ ਉੱਪਰ ਅੰਕਿਤ ਹੈ। ਗੁਰੂ ਸੰਗਤ ਜੀ, ਇਸ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉਹਦੇ ਵਿੱਚ ਸਤਿਗੁਰੂ ਗੁਰਦੇਵ ਪਿਤਾ ਜੀ ਬਖਸ਼ਿਸ਼ ਕਰ ਰਹੇ ਹਨ। ਆਓ ਇਸ ਸ਼ਬਦ ਦੀ ਵਿਚਾਰ ਸਤਿਗੁਰਾਂ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਮਾਧਵੇ ਭਜ ਦਿਨ ਨਿਤ ਰੈਣੀ। ਮਾਧਵ ਕਹਿੰਦੇ ਆ ਮਾਇਆ ਦਾ ਪਤੀ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ। ਸਤਿਗੁਰੂ ਕਹਿੰਦੇ, ਹੇ ਭਾਈ, ਤੂੰ ਦਿਨ ਰਾਤ ਨਿਤ ਪਰਮੇਸ਼ਰ ਅਕਾਲ ਪੁਰਖ ਨੂੰ ਜਪਿਆ ਕਰ। ਮਾਧਵੇ ਭਜ ਦਿਨ ਨਿਤ ਰੈਣੀ।
ਕਿਉਂਕਿ ਉਹਨੂੰ ਜਪਣ ਦੇ ਨਾਲ, ਉਸ ਪਰਮੇਸ਼ਰ ਦੀ ਭਗਤੀ ਕਰਨ ਦੇ ਨਾਲ, ਇੱਕ ਗੱਲ ਤਾਂ ਇਹ ਗੁਰੂ ਗ੍ਰੰਥ ਸਾਹਿਬ ਜੀ ਨੇ ਸਪਸ਼ਟ ਕਰ ਦਿੱਤੀ, ਇਹ ਨਹੀਂ ਕਿ ਅਸੀਂ ਉਹਨੂੰ ਜਪਾਂਗੇ। ਅਤੇ ਕਈ ਲੋਕ ਇਹ ਵੀ ਸਵਾਲ ਕਰਦੇ ਆ ਕਿ ਪਰਮਾਤਮਾ ਦੀਆਂ ਸਿਫਤਾਂ ਕਰਨੀਆਂ ਕੋਈ ਖੁਸ਼ਾਮਦ ਹੈ? ਨਹੀਂ ਭਾਈ, ਉਹਨੂੰ ਕੋਈ ਫਰਕ ਨਹੀਂ ਪੈਣਾ। ਤੁਸੀਂ ਜਪੋ ਭਾਵੇਂ ਨਾ ਜਪੋ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਜਪਾਂਗੇ, ਗੁਰਬਾਣੀ ਦੇ ਨਾਲ ਸਾਂਝ ਪਾਵਾਂਗੇ, ਗੁਰਬਾਣੀ ਦੀ ਵਿਚਾਰ ਸਾਂਝੀ ਕਰਾਂਗੇ, ਉਹਨੂੰ ਆਪਣੇ ਜੀਵਨ ਵਿੱਚ ਧਾਰਨ ਕਰਾਂਗੇ ਅਤੇ ਫਰਕ ਤਾਂ ਸਾਨੂੰ ਪੈਣਾ। ਸਾਡੇ ਜੀਵਨ ਦੇ ਵਿੱਚ ਸਫਲਤਾ ਆਏਗੀ, ਕਾਮਯਾਬੀ ਆਏਗੀ। ਨਹੀਂ ਜਪਾਂਗੇ, ਨਹੀਂ ਵਿਚਾਰ ਕਰਾਂਗੇ, ਨਹੀਂ ਗੁਰਬਾਣੀ ਪੜ੍ਹਾਂਗੇ ਅਤੇ ਸਾਡੇ ਜੀਵਨ ਵਿੱਚ ਗਿਰਾਵਟ ਆਏਗੀ। ਉਹਨੂੰ ਕੋਈ ਫਰਕ ਨਹੀਂ ਹੈ। ਪਾਤਸ਼ਾਹ ਜੀ ਦੇ ਬਚਨ ਆਪ ਜੀ ਪੜ੍ਹਦੇ ਸੁਣਦੇ ਹੋ, ਜੇ ਸਭ ਮਿਲ ਕੈ ਆਖਣ ਪਾਏ, ਵੱਡਾ ਨਾ ਹੋਵੈ ਘਾਟ ਨਾ ਜਾਏ। ਉਹਦੇ ਸਾਰਾ ਸੰਸਾਰ ਵੀ ਕਵੇ ਨਾ, ਉਹਦੀ ਉਸਤਤ ਕਰੀ ਜਾਵੇ ਤੇ ਉਹਨੇ ਕੋਈ ਵੱਡਾ ਨਹੀਂ ਹੋ ਜਾਣਾ, ਅਤੇ ਕੋਈ ਉਸਤਤ ਵੀ ਉਸਤਤ ਨਾ ਕਰੇ ਤੇ ਉਹਨੇ ਕੋਈ ਛੋਟਾ ਨਹੀਂ ਹੋ ਜਾਣਾ। ਇਹ ਸਾਡੇ ਭਲੇ ਵਾਸਤੇ ਸਤਿਗੁਰੂ ਜੀ ਸਮਝਾ ਰਹੇ ਆ, ਕਹਿੰਦੇ ਦਿਨ ਰਾਤ ਉਸ ਪਰਮੇਸ਼ਰ ਨੂੰ ਯਾਦ ਕਰੋ, ਮਾਧਵੇ ਭਜ ਦਿਨ ਨਿਤ ਰਹਿਣੀ। ਗੁਰੂ ਸੰਗਤ ਜੀ, ਇੱਕ ਹੋਰ ਸਵਾਲ ਹੈ ਵੀ ਅਸੀਂ ਦਿਨ ਰਾਤ ਹੀ ਨਾਮ ਜਪਣਾ ਹੈ, ਦਿਨ ਰਾਤ ਬਾਣੀ ਪੜ੍ਹਨੀ ਹੈ, ਵੀ ਅਸੀਂ ਘਰ ਦੇ ਕੰਮ ਕਿੱਦਾਂ ਕਰਾਂਗੇ? ਇਹਦਾ ਮਤਲਬ ਅੱਠ ਪਹਿਰ ਜੋ ਸਤਿਗੁਰ ਨੇ ਬਾਰ-ਬਾਰ ਬਾਣੀ ਵਿੱਚ ਕਿਹਾ ਨਾ ਸਾਧ ਸੰਗਤ ਜੀ, ਉਹਦਾ ਮਤਲਬ ਹੀ ਇਹ ਆ ਕਿ ਉਹਦਾ ਅਦਬ, ਉਹਦਾ ਡਰ ਸਾਡੇ ਜੀਵਨ ਦੇ ਵਿੱਚ ਬਣਿਆ ਰਹੇ ਅਤੇ ਉਹਦੇ ਡਰ ਦੇ ਵਿੱਚ ਰਹਿਣਾ, ਇਮਾਨਦਾਰੀ ਜੀਵਨ ਵਿੱਚ ਲੈ ਕੇ ਆਉਣੀ, ਤਾਂ ਇਹੀ ਤਾਂ ਭਗਤੀ ਹੈ। ਮਾਫ ਕਰਨਾ, ਜੇ ਮੈਂ ਦੋ ਦੋ ਘੰਟੇ ਤਿੰਨ ਤਿੰਨ ਘੰਟੇ ਪਾਠ ਕਰ ਰਿਹਾ ਅਤੇ ਮੈਨੂੰ ਡਰ ਨਹੀਂ ਹੈ, ਮੈਂ ਦੋ ਦੋ ਤਿੰਨ ਤਿੰਨ ਘੰਟੇ ਪਾਠ ਕਰ ਰਿਹਾ ਅਤੇ ਲੋਕਾਂ ਦੇ ਨਾਲ ਧੋਖਾ ਵੀ ਕਰ ਰਿਹਾ ਅਤੇ ਮੇਰੇ ਅੰਦਰ ਵਿਕਾਰਾਂ ਵੀ ਭਰਪੂਰ ਹਨ, ਅਤੇ ਮੈਨੂੰ ਕੀ ਫਰਕ ਪਿਆ? ਅਤੇ ਅੱਠੇ ਪਹਿਰ ਦਿਨ ਰਾਤ ਹਰ ਵੇਲੇ ਉਹਨੂੰ ਯਾਦ ਕਰਨ ਦਾ ਭਾਵ ਹੀ ਇਹ ਹੈ ਕਿ ਸਾਡੇ ਅੰਦਰ ਉਹਦਾ ਪਿਆਰ ਬਣਿਆ ਰਹੇ, ਉਹਦਾ ਇੱਕ ਨਿਰਮਲ ਭਾਵ ਬਣਿਆ ਰਹੇ, ਅਤੇ ਜਿਹਦੇ ਨਾਲ ਜਦੋਂ ਅਸੀਂ ਉਹਨੂੰ ਸਮਝਾਂਗੇ ਪਰਮਾਤਮਾ ਨੇੜੇ ਹੈ, ਜਿੱਦਾਂ ਪੜ੍ਹ ਲੈਂਦੇ ਆਪਾਂ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿਥੇ ਮੈਨੂੰ ਲੈ ਛਡਾਏ, ਗੁਰ ਮੇਰੇ ਸੰਗ ਸਦਾ ਹੈ ਨਾਲ। ਇਸ ਕਰਕੇ ਸਭ ਕਹਿੰਦੇ ਮਾਧਵੇ ਭਜ ਦਿਨ ਨਿਤ ਰਹਿਣੀ, ਦਿਨ ਰਾਤ ਹਰ ਵੇਲੇ ਉਸ ਪਰਮਾਤਮਾ ਨੂੰ ਯਾਦ ਕਰਨਾ ਹੈ। ਤੇ ਅੱਗੇ ਸਪਸ਼ਟ ਕਰ ਦਿੱਤਾ ਕਾਹਦੇ ਵਾਸਤੇ ਯਾਦ ਕਰਨਾ ਹੈ। ਜਦੋਂ ਉਹਨੂੰ ਯਾਦ ਕਰੇਗਾ, ਜਨਮ ਪਦਾਰਥ ਜੀਤ ਹਰ ਸਰਨੀ, ਪ੍ਰਭੂ ਦੀ ਸ਼ਰਨ ਪੈ ਕੇ ਇਹ ਜਿਹੜਾ ਕੀਮਤੀ ਮਨੁੱਖਾ ਜਨਮ ਹੈ ਇਹਦਾ ਤੂੰ ਲਾਭ ਪ੍ਰਾਪਤ ਕਰ, ਕਿਉਂਕਿ ਇਹ ਵਾਰ-ਵਾਰ ਪ੍ਰਾਪਤ ਨਹੀਂ ਹੁੰਦਾ। ਉਹਦੀ ਸ਼ਰਨ ਵਿੱਚ ਆਉਣ ਦਾ ਭਾਵ ਹੀ ਹੈ ਕਿ ਉਹਦੇ ਹੁਕਮ ਦੇ ਮੁਤਾਬਕ, ਉਹਦੇ ਕਹਿਣ ਦੇ ਮੁਤਾਬਕ ਆਪਣੇ ਜੀਵਨ ਨੂੰ ਧਾਰਨ ਕਰ। ਜਨਮ ਪਦਾਰਥ ਜੀਤ ਹਰ ਸ਼ਰਨ, ਇਹ ਤੁਹਾਨੂੰ ਬਹੁਤ ਕਠਿਨਾਈ ਦੇ ਨਾਲ ਪ੍ਰਾਪਤ ਹੋਇਆ। ਔਰ ਹਰੇਕ ਬੰਦੇ ਦੀ ਲਾਲਸਾ ਹੈ ਕਿ ਮੈਨੂੰ ਸਦੀਵੀ ਸੁੱਖ ਚਾਹੀਦਾ। ਜਿਹੜੇ ਸਾਡੇ ਕੋਲ ਸੁੱਖ ਹੁੰਦੇ ਆ ਇਹ ਥੋੜ੍ਹੇ ਸਮੇਂ ਵਾਸਤੇ ਹਨ। ਗੁਰੂ ਸਾਹਿਬ ਕਹਿੰਦੇ ਜੇ ਆਤਮਿਕ ਸੁੱਖ ਚਾਹੀਦਾ ਤੇ ਉਹਦੀ ਸ਼ਰਨ ਵਿੱਚ ਆ ਜਾ। ਬਚਨ ਆਪਾਂ ਪੜ੍ਹਦੇ ਸੁਣਦੇ ਹਾਂ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨਖ ਦੇਹ। ਇਹ ਜਿਹੜਾ ਮਨੁੱਖਾ ਜਨਮ ਹੈ ਬੜੀ ਕਠਿਨਾਈ ਦੇ ਨਾਲ ਪ੍ਰਾਪਤ ਹੋਇਆ। ਸਤਿਗੁਰੂ ਕਹਿੰਦੇ ਉਹਨੂੰ ਜਪੇਗਾ, ਉਹਦੇ ਨਿਰਮਲ ਭਾਅ ਦੇ ਵਿੱਚ ਜੀਵਨ ਬਤੀਤ ਕਰੇਗਾ, ਉਹਦੀ ਭਗਤੀ ਕਰੇਗਾ ਤੇ ਇਹ ਜਨਮ ਵੀ ਤੂੰ ਜਿੱਤ ਜਾਏਗਾ। ਕੌਣ ਜਿੱਤਦਾ? ਸਭ ਕਹਿੰਦੇ ਤੇਰੇ ਨਾਇ ਰਤੇ ਸੇ ਜਿਨ ਗਏ, ਉਹ ਜਿੱਤ ਕੇ ਜਾਂਦੇ ਆ। ਹਾਰ ਗਏ ਸੇ ਠੱਗਣ ਵਾਲਿਆ, ਜਨਮ ਪਦਾਰਥ ਜੀਤ ਹਰ ਸਰਨੀ, ਉਹਦੀ ਸ਼ਰਨ ਵਿੱਚ ਆ ਕੇ ਇਹ ਬੜਾ ਕੀਮਤੀ ਜਿਹੜਾ ਮਨੁੱਖਾ ਜਨਮ ਹੈ ਇਹਦਾ ਲਾਭ ਖੱਟ। ਅਸੀਂ ਕੋਈ ਵੀ ਕੰਮ ਕਰਦੇ ਹਾਂ ਲਾਭ ਦੇ ਵਾਸਤੇ ਕਰਦੇ ਹਾਂ, ਸਾਨੂੰ ਮੁਨਾਫਾ ਹੋਣਾ ਚਾਹੀਦਾ। ਅਤੇ ਸਤਿਗੁਰੂ ਕਹਿੰਦੇ ਭਾਈ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਖਾ ਲੱਗਾ ਕਿਤ ਕਪਕੜੇ ਸਭ ਮੁੱਕਦੀ ਚੱਲੀ ਰਹਿਣ। ਇਹ ਜ਼ਿੰਦਗੀ ਦੀ ਰਾਤ ਖਤਮ ਹੋ ਰਹੀ ਹੈ। ਰੋਜ਼ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ। ਅਸੀਂ ਸੋਲਾਂ ਸਾਹਿਬ ਦੇ ਬਾਣੀ ਪੜ੍ਹ ਕੇ ਜਿਸ ਵੇਲੇ ਸੌਂਦੇ ਹਾਂ ਉਸ ਤੋਂ ਪਹਿਲਾਂ ਸਤਿਗੁਰੂ ਕਹਿੰਦੇ ਭਾਈ ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ। ਇਹ ਲਾਹਾ ਪ੍ਰਾਪਤ ਕਰੋ ਜੇ ਮਨੁੱਖਾ ਜਨਮ ਪ੍ਰਾਪਤ ਹੋਇਆ। ਜੇ ਉਹਦੇ ਨਾਮ ਨੂੰ ਛੱਡ ਕੇ ਕੁਛ ਕਰਦੇ ਆ ਤੇ ਉਹਦੇ ਵਾਸਤੇ ਵੀ ਸਤਿਗੁਰੂ ਰੋਜ਼ ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕਾਮ, ਕੀ ਕਰਨਾ ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੁਣ ਕਿਉਂ ਵਾਰ-ਵਾਰ ਸਤਿਗੁਰੂ ਜੀ ਕਹਿ ਰਹੇ ਆ, ਕਿਉਂ ਸਾਨੂੰ ਚੇਤਾਵਨੀ ਦੇ ਰਹੇ ਆ, ਕਿਉਂ ਸਮਝਾਇਆ ਜਾ ਰਿਹਾ ਹੈ? ਇਹ ਰਹਾਉ ਦੀ ਪੰਕਤੀ ਹੈ। ਪਹਿਲੀ ਪੰਕਤੀ ਤੋਂ ਗੁਰੂ ਸਾਹਿਬ ਜੀ ਮਹਾਰਾਜ ਸਾਡੇ ਤੇ ਕਿਰਪਾ ਕਰ ਰਹੇ ਆ। ਮਾਧਵੇ ਭਜ ਦਿਨ ਨਿਤ ਰਹਿਣੀ, ਜਨਮ ਪਦਾਰਥ ਜੀਤ ਹਰ ਸਰਨੀ ਰਹਾਉ। ਕਿਉਂ ਵਾਰ-ਵਾਰ ਸਾਨੂੰ ਸਮਝਾਇਆ ਜਾ ਰਿਹਾ? ਇਸ ਕਰਕੇ ਸਤਿਗੁਰੂ ਕਹਿੰਦੇ ਬਹਤੀ ਜਾਤ ਕਦੇ ਦ੍ਰਿਸਟਿ ਨਾ ਧਾਰਤ।
ਜਿਹੜੀ ਤੇਰੀ ਉਮਰ ਦੀ ਨਦੀ ਆ ਨਾ, ਵਹਿੰਦੀ ਜਾ ਰਹੀ ਹੈ। ਪਾਣੀ ਰੁਕਦਾ ਥੋੜ੍ਹੇ ਹੁੰਦਾ, ਅਤੇ ਇਹ ਥੋੜ੍ਹਾ ਸਮਾਂ ਰੁਕ ਰਿਹਾ ਹੈ, ਉਮਰ ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ। ਅਸੀਂ ਸਾਰੀ ਜ਼ਿੰਦਗੀ ਨੇ ਬਚਪਨ ਹੈ, ਹੁਣ ਤਾਂ ਜਵਾਨੀ ਹੈ, ਫਿਰ ਉਸ ਵੇਲੇ ਪਛਤਾਉਂਦਾ ਜਦੋਂ ਬੁਢੇਪਾ ਆ ਜਾਂਦਾ। ਫਿਰ ਕਹਿੰਦਾ ਮੈਂ ਜਪਾਂਗਾ, ਅਤੇ ਕਿੱਦਾਂ ਜਪੇਗਾ? ਸਤਿਗੁਰ ਕਹਿੰਦੇ ਹਾਲਤ ਇੱਦਾਂ ਦੀ ਹੋ ਗਈ, ਸਿਰ ਕੰਪਿਓ ਪੱਗ ਡਗਮਗੇ, ਨੈਣ ਜੋਤ ਤੇ ਹੀਣ, ਕਹੋ ਨਾਨਕ ਇਹ ਬਿਧ ਭਈ ਤਉ ਨਾ ਹਰ ਰਸ ਲੀਨ। ਉਹੀ ਜਪੇਗਾ ਬੁਢੇਪੇ ਵਿੱਚ, ਉਹੀ ਬਜ਼ੁਰਗੀ ਵਿੱਚ ਆ ਕੇ ਜਪੇਗਾ ਜਿਹਨੇ ਜਵਾਨੀ ਵਿੱਚ ਜਪਿਆ। ਜਵਾਨੀ ਵਿੱਚ ਉਹੀ ਜਪੇਗਾ ਜਿਹੜਾ ਬਚਪਨ ਤੋਂ ਜੁੜ ਗਿਆ। ਇਹ ਸਮਾਂ ਮਿਲਿਆ ਅਤੇ ਇਹਨੂੰ ਦੇਖ, ਇਹ ਤਾਂ ਵਹਿੰਦੀ ਨਦੀ ਵਰਗਾ ਹੈ। ਸਤਿਗੁਰੂ ਕਹਿੰਦੇ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਤੂੰ ਉਹਦੇ ਕਦੇ ਧਿਆਨ ਹੀ ਨਹੀਂ ਦਿੱਤਾ, ਉਮਰ ਤੇਰੀ ਬੀਤਦੀ ਜਾ ਰਹੀ ਹੈ। ਬਾਰਾਂ ਵਰਸ ਬਾਲਪਨ ਬੀਤੇ, ਵੀਸ ਵਰਸ ਕਛ ਤਪ ਨਾ ਕੀਓ, ਤੀਸ ਵਰਸ ਕਛ ਦੇਵ ਨਾ ਪੂਜਾ, ਫਿਰ ਪਛਤਾਣਾ ਬਿਰਧ ਪਿਓ। ਸਾਰੀ ਉਮਰ ਨਿਕਲ ਗਈ ਹੈ। ਸਤਿਗੁਰੂ ਕਹਿੰਦੇ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਹਾਂ, ਕੀਤਾ ਬਹੁਤ ਕੁਛ ਹੈ, ਜੇ ਰੱਬ ਦਾ ਨਾਮ ਨਹੀਂ ਜਪਿਆ ਨਾ, ਫਿਰ ਹੋਰ ਬਹੁਤ ਕੁਛ ਕਰ ਲਿਆ। ਮਿਥਿਆ ਮੋਹ ਬੰਧੈ ਨਿਤ ਪਾਰਚ। ਮਿਥਿਆ ਕਹਿੰਦੇ ਨਾਸਵੰਤ। ਇਹ ਨਾਸਵੰਤ ਜਿਹੜੇ ਪਦਾਰਥ ਆ ਨਾ, ਇਹਨਾਂ ਦੇ ਮੋਹ ਦੇ ਬੰਨ ਨੂੰ ਜਿਹੜੇ ਆ ਤੂੰ ਬੰਨ੍ਹਦਾ ਫਿਰਦਾ, ਉਹਦੀਆਂ ਗਠੜੀਆਂ ਬੰਨ੍ਹਦਾ ਫਿਰਦਾ। ਮਿਥਿਆ ਮੋਹ ਬੰਧੈ ਨਿਤ ਪਾਰਚ। ਪਾਰਚ ਕਹਿੰਦੇ ਪਾਰਚੇ ਕੱਪੜੇ ਬੰਨ੍ਹ ਨੂੰ, ਭਾਵ ਗਠੜੀਆਂ ਬੰਨ੍ਹੀ ਜਾਂਦਾ ਪਿਆ ਮੋਹ ਦੀਆਂ, ਅਤੇ ਰੱਬ ਦੇ ਨਾਮ ਦਾ ਕੁਛ ਵੀ ਪ੍ਰਾਪਤ ਨਹੀਂ ਕੀਤਾ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। ਅਤੇ ਫਿਰ ਹਾਲਤ ਕੀ ਹੋਈ ਜਦੋਂ ਇਹ ਸਾਰਾ ਕੁਝ ਨਾਸਵੰਤ ਇਕੱਠਾ ਕੀਤਾ? ਸਤਿਗੁਰੂ ਕਹਿੰਦੇ ਕਰ ਵਿਕਾਰ ਕਰਤ ਵਿਕਾਰ ਦੋ ਕਰ ਝਾਰਤ। ਹੁਣ ਲਾਭ ਤਾਂ ਮਿਲਣਾ ਹੀ ਨਹੀਂ ਸੀ, ਇਹਨੂੰ ਕੁਛ ਪ੍ਰਾਪਤ ਨਹੀਂ ਹੋਇਆ, ਅਤੇ ਕਰੀ ਕੀ ਜਾਂਦਾ ਸੀ? ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਲਾਭ ਨਹੀਂ ਪ੍ਰਾਪਤ ਕੀਤਾ, ਵਿਕਾਰ ਇਕੱਠੇ ਕੀਤੇ। ਫਿਰ ਕਰਤ ਵਿਕਾਰ ਦੋ ਕਰ ਝਾਰਤ, ਦੋਨੇ ਹੱਥ ਝਾੜ ਕੇ ਚਲਾ ਗਿਆ। ਰਾਮ ਰਤਨ ਰਿੱਧ ਤਿਲ ਨਹੀਂ ਧਾਰਤ, ਤਿਲ ਮਾਤਰ ਵੀ ਇੱਕ ਛਿਨ ਵਾਸਤੇ ਵੀ ਪਰਮਾਤਮਾ ਦੇ ਨਾਮ ਦੇ ਵਿੱਚ ਆਪਣਾ ਮਨ ਨਹੀਂ ਟਿਕਾਉਂਦਾ। ਰਾਮ ਰਤਨ ਰਿੱਧ ਤਿਲ ਨਹੀਂ ਧਾਰਤ, ਇੱਕ ਛਿਨ ਵਾਸਤੇ ਵੀ ਕਦੇ ਇਹਨੂੰ ਰੱਬ ਦੀ ਯਾਦ ਨਹੀਂ ਆਈ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ, ਕਹਿੰਦੇ ਭਾਈ ਹਲੇ ਵੀ ਸਮਾਂ ਹੈ। ਕੀਤਾ ਕੀ ਹੈ? ਭਰਨ ਭੋਖਣ ਸੰਗ ਔਧ ਬਿਹਾਣੀ। ਭਰਨ ਪੋਖਣ ਕਹਿੰਦੇ ਪਾਲਣਾ ਪੋਸ਼ਣਾ, ਭਰਨ ਪੋਖਣ ਸੰਗ ਔਧ ਬਿਹਾਣੀ, ਪਾਲਣ ਪੋਸ਼ਣ ਵਿੱਚ ਤੇਰੀ ਉਮਰ ਲੰਘਦੀ ਜਾ ਰਹੀ ਹੈ। ਕਦੇ ਆਪਣੇ ਆਪ ਨੂੰ ਪਾਲ ਰਿਹਾ, ਕਦੇ ਬੱਚਿਆਂ ਨੂੰ ਪਾਲ ਰਿਹਾ। ਇਹ ਤਾਂ ਭਾਈ ਪੰਛੀ ਵੀ ਕਰ ਲੈਂਦੇ, ਜਾਨਵਰ ਵੀ ਕਰ ਲੈਂਦੇ, ਬੱਚੇ ਉਹਨਾਂ ਦੇ ਵੀ ਹੁੰਦੇ ਆ ਅਤੇ ਉਹ ਵੀ ਪਾਲ ਲੈਂਦੇ ਆ, ਅਤੇ ਤੂੰ ਅਲੱਗ ਕੀ ਕਰ ਰਿਹਾ?
ਤੈਨੂੰ ਮਨੁੱਖਾ ਜਨਮ ਮਿਲਿਆ ਤੇ ਅਲੱਗ ਹੀ ਕੀਤਾ। ਸਤਿਗੁਰ ਕਹਿੰਦੇ, ਭਰਨ ਪੋਖਣ ਸੰਗ ਅਉਧ ਬਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਗਤ ਦਾ ਅਰਥ ਹੁੰਦਾ ਆਤਮਿਕ ਅਵਸਥਾ, ਆਤਮਿਕ ਆਨੰਦ। ਆਤਮਿਕ ਆਨੰਦ ਦੀ ਜਿਹੜੀ ਅਵਸਥਾ ਨਾ ਪ੍ਰਭੂ ਦੀ ਸਿਫਤ ਕਰਕੇ ਮਿਲਦੀ ਹੈ, ਉਹ ਕਦੇ ਤੂੰ ਸਮਝੀ ਨਹੀਂ। ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਪਰ ਗੁਰੂ ਸਾਹਿਬ ਜੀ ਮਹਾਰਾਜ ਦੀ ਬਾਣੀ ਸਾਡੇ ਜੀਵਨ ਦਾ ਉਧਾਰ ਕਰਦੀ ਹੈ, ਸਾਨੂੰ ਸੋਝੀ ਬਖਸ਼ਿਸ਼ ਕਰਦੀ ਹੈ। ਕਹਿੰਦੇ ਭਾਈ ਅਰਦਾਸ ਕਰੋ, ਸ਼ਰਨ ਸਮਰੱਥ ਅਗੋਚਰ ਸੁਆਮੀ। ਅਗੋਚਰ ਕਹਿੰਦੇ ਜਿੱਥੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ ਜਿਹੜਾ ਪਰਮਾਤਮਾ ਅਕਾਲ ਪੁਰਖ ਜਿਹੜਾ ਹੈ, ਉਹ ਸਮਰੱਥ ਹੈ, ਸਭ ਤਾਕਤਾਂ ਦਾ ਮਾਲਕ ਹੈ। ਸ਼ਰਨ ਸਮਰੱਥ ਅਗੋਚਰ ਸੁਆਮੀ, ਹੇ ਸਤਿਗੁਰੂ ਮੈਂ ਤੇਰੀ ਸ਼ਰਨ ਵਿੱਚ ਆਇਆ। ਸ਼ਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ। ਹੇ ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਵਿਕਾਰਾਂ ਤੋਂ ਬਚਾ ਲਓ, ਤੂੰ ਮੇਰਾ ਮਾਲਕ ਹੈ ਤੇ ਮੇਰੇ ਦਿਲ ਦੀ ਜਾਣਨ ਵਾਲਾ ਅੰਤਰਜਾਮੀ ਹੈ। ਉਦਰ ਨਾਨਕ ਪ੍ਰਭ ਅੰਤਰਜਾਮੀ। ਆਪਾਂ ਬਹੁਤ ਕੁਝ ਛੁਪਾ ਲੈਂਦੇ ਹਾਂ, ਪਰ ਗੁਰੂ ਸਾਹਿਬ ਕਹਿੰਦੇ ਉਹ ਤਾਂ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹਦੀ ਭਗਤੀ ਕਰ, ਨਹੀਂ ਤਾਂ ਸਤਿਗੁਰੂ ਕਹਿੰਦੇ ਭਾਈ ਤੇਰੀ ਉਮਰ ਬਤੀਤਦੀ ਜਾ ਰਹੀ ਹੈ, ਬਤੀਤ ਹੋ ਗਈ, ਸਮਾਂ ਨਿਕਲ ਗਿਆ, ਮਨੁੱਖਾ ਜਨਮ ਪ੍ਰਾਪਤ ਨਹੀਂ ਹੋਣਾ ਬਾਰ-ਬਾਰ। ਇਸ ਕਰਕੇ ਉਸ ਪਰਮੇਸ਼ਰ ਨੂੰ ਯਾਦ ਕਰੋ। ਮਾਧਵੇ ਭਜ ਦਿਨ ਨਿਤ ਰੈਣੀ। ਬਾਰ-ਬਾਰ ਗੁਰੂ ਸਾਹਿਬ ਜੀ ਨੇ ਬਾਣੀ ਦੇ ਵਿੱਚ ਸਮਝਾਉਣ ਦਾ ਯਤਨ ਕੀਤਾ। ਕਹਿੰਦੇ ਭਾਈ ਇਹ ਮਨੁੱਖਾ ਜਨਮ ਦੀ ਬਾਜੀ ਜਿਹੜੀ ਜਿੱਤ ਕੇ ਜਾਓ, ਤੇ ਜਿੱਤ ਜਾਓਗੇ ਤੇ ਉਹਦੇ ਦਰ ਤੇ ਸੁਰਖਰੂ ਹੋ ਜਾਓਗੇ, ਭਾਵ ਜੀਵਨ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ, ਆਪ ਵੀ ਤਰ ਜਾਓਗੇ ਜਦੋਂ ਉਹਦੇ ਨਾਮ ਨੂੰ ਜਪੋਗੇ, ਉਹਦੇ ਨਾਮ ਨੂੰ ਮੰਨੋਗੇ। ਸਤਿਗੁਰ ਕਹਿੰਦੇ ਮੰਨੈ ਪਰਵਾਰੇ ਸਦਾਰ, ਤੇ ਪਰਿਵਾਰ ਦੇ ਉੱਪਰ ਵੀ ਅਸਰ ਹੋਏਗਾ ਜਦੋਂ ਉਹਦੀ ਭਗਤੀ ਕਰੋਗੇ, ਉਹਦੇ ਦੱਸੇ ਹੋਏ ਮਾਰਗ ਤੇ ਚੱਲੋਗੇ, ਉਹ ਚੀਜ਼ਾਂ ਜੀਵਨ ਦੇ ਵਿੱਚ ਕਮਾਓਗੇ ਜੋ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ। ਤੇ ਦਿਨ ਰਾਤ ਕਰਕੇ ਸਤਿਗੁਰੂ ਕਹਿੰਦੇ ਉਹਨੂੰ ਯਾਦ ਕਰੋ, ਉਹ ਕਦੇ ਵੀ ਨਾ ਭੁੱਲੇ। ਇਹ ਅਰਦਾਸ ਸਾਡੇ ਜੀਵਨ ਦਾ ਅੰਗ ਬਣ ਜਾਏ ਕਿ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਤੇ ਸਤਿਗੁਰੂ ਮਹਾਰਾਜ ਜੀ ਸਾਨੂੰ ਆਪਣੇ ਬੱਚੇ ਸਮਝ ਕੇ ਸਾਨੂੰ ਸਮਝਾਉਣ ਦਾ ਯਤਨ ਕਰਦੇ ਆ। ਕਹਿੰਦੇ ਭਾਈ ਜਪ, ਉਸ ਪਰਮੇਸ਼ਰ ਨੂੰ ਬਾਰ-ਬਾਰ ਯਾਦ ਕਰ। ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸਰਨੀ ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰ ਕਰਦੇ ਹਾਂ, ਅਨੇਕਾਂ ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ। ਬੁਲਾਓ ਫਤਿਹ। ਸਾਰੇ ਆਖੋ ਜੀ Waheguru Ji Ka Khalsa, Waheguru Ji Ki Fateh.